ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ, ਪਰੰਤੂ ਇਸ ਤੋਂ ਪਹਿਲਾਂ ਹੀ ਇੱਕ ਹੋਰ ਨਵਾਂ ਕਲੇਸ਼ ਦੇਖਣ ਨੂੰ ਮਿਲ ਰਿਹਾ ਹੈ। ਤੇ ਦੱਸ ਦਈਏ ਕਿ ਸੁਖਜਿੰਦਰ ਰੰਧਾਵਾ ਦੇ ਵੱਲੋਂ ਜਿਹੜੀ ਕਿ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਤੇ ਜਿਸ ਤੋਂ ਬਾਅਦ ਹੁਣ ਇਸ ਚਿੱਠੀ ਦੇ ਉੱਤੇ ਪਲਟਵਾਰ ਕਰਦਾ ਹੋਇਆ ਅਕਾਲੀ ਦਲ ਨਜ਼ਰ ਆ ਰਿਹਾ। ਤੇ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਕਾਂਗਰਸ, ਭਾਜਪਾ ਅਤੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਸਾਜ਼ਿਸ਼ਾਂ ਹੋ ਰਹੀਆਂ ਨੇ ਤੇ ਉੱਥੇ ਹੀ ਅਕਾਲੀ ਦਲ ਦੀ ਮਾਨਤਾ ਨੂੰ ਰੱਦ ਕਰਨ ਦੇ ਲਈ ਕਾਂਗਰਸ, ਆਮ ਆਦਮੀ ਪਾਰਟੀ, ਭਾਜਪਾ, ਆਰਐਸਐਸ ਸਾਰੇ ਮੌਜੂਦ ਨੇ ਤੇ ਜਿਸ ਤੋਂ ਬਾਅਦ ਅਕਾਲੀ ਦਲ ਦੇ ਲਈ ਵੱਡੀ ਸਾਜ਼ਿਸ਼ ਤੱਕ ਰਚੀ ਜਾ ਰਹੀ ਹੈ। ਦਲਜੀਤ ਚੀਮਾ ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਹੋਰ ਕੀ ਕੁਝ ਕਹਿਣਾ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਕਾਂਗਰਸ ਨੂੰ ਇਦਾਂ ਲੱਗ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਜਿਹੜਾ ਇਹ ਪ੍ਰਧਾਨ ਚੁਣ ਕੇ ਹੁਣ ਫਿਰ ਮੈਦਾਨ ਦੇ ਵਿੱਚ ਆ ਗਿਆ, ਜਿਵੇਂ ਜਾਨ ਨਿਕਲ ਜਾਂਦੀ ਹੈ ਨਾ। ਪਹਿਲੀ ਤੇ ਗੱਲ ਹੈ, ਮੈਂ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜੋ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ, ਅਸੀਂ ਤੇ ਸ਼ੁਰੂ ਤੋਂ ਹੀ ਕਾਂਗਰਸ ਨੂੰ ਆਪਣਾ ਦੁਸ਼ਮਣ ਨੰਬਰ ਇੱਕ ਮੰਨ ਕੇ ਚੱਲਦੇ ਹਾਂ, ਕਿਉਂਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ, ਉੱਨੀ ਸੌ ਚੁਰਾਸੀ ਦਾ ਕਤਲੇਆਮ ਵੀ ਕੀਤਾ। ਅਸੀਂ ਤੇ ਇਸ ਗੱਲ ਤੇ ਕੋਈ ਲੁਕਾ ਨਹੀਂ ਰੱਖਦੇ, ਪਰ ਹੁਣ ਤੁਸੀਂ ਆਪ ਆ ਕੇ ਸਾਡੇ ਖਿਲਾਫ ਖੁੱਲ੍ਹ ਕੇ ਖੜਨ ਦੀ ਬਜਾਏ ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਪਾਰਟੀ ਦੀ ਅੰਦਰੂਨੀ ਚੋਣ ਹੈ, ਉਹਦੇ ਵਿੱਚ ਇਹਨੂੰ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਵਿਸਲ ਬਲੋਅਰ ਬਣ ਕੇ ਉਤਾਰਿਆ। ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਇੱਕ ਸਿਟੀਜ਼ਨ ਹੋਣ ਦੇ ਨਾਤੇ ਇੰਪੋਰਟੈਂਟ ਤੇ ਵਿਸਲ ਬਲੋਅਰ ਹੋਣ ਦੇ ਨਾਤੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵਿੱਚ ਧਿਆਨ ਜਿਹੜਾ ਕਰ ਰਿਹਾ ਕਿ ਇਸ ਚੋਣ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਮੈਂ ਸੋਨੀਆ ਜੀ ਨੂੰ ਇੱਜ਼ਤ ਨਾਲ ਬੇਨਤੀ ਕਰਦਾ, ਰਾਹੁਲ ਗਾਂਧੀ ਜੀ ਨੂੰ, ਖੜਗੇ ਜੀ ਨੂੰ, ਲੜਨਾ ਮਰਦਾਂ ਵਾਂਗੂ ਲੜੋ। ਆਹ ਕਿਹੜਾ ਤਰੀਕਾ ਪਾਰਟੀਆਂ ਨਾਲ ਲੜਨ ਦਾ? ਜੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਸਾਹਮਣਾ ਕਰਨਾ ਹੈ ਤੇ ਖੁੱਲ੍ਹ ਕੇ ਆਓ ਸਾਹਮਣੇ। ਇੱਕ ਐਮਪੀ ਦੇ ਰਾਹੀਂ ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਜਾ ਜਾ ਕੇ ਸ਼ਿਕਾਇਤਾਂ ਕਰਕੇ ਸਮਝਦੇ ਹੋ ਕਿ ਅਸੀਂ ਜਿਹੜੀ ਇਹਨਾਂ ਦੀ ਇਲੈਕਸ਼ਨ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਫੇਰ ਘੁੰਮਣ ਘੇਰੀ ਦੇ ਵਿੱਚ ਪਾ ਕੇ ਤੇ ਅਕਾਲੀ ਦਲ ਨੂੰ ਪ੍ਰਧਾਨ ਨਹੀਂ ਚੁਣਨ ਦਿਆਂਗੇ, ਤੇ ਇਹਦੇ ਨਾਲ ਤੁਸੀਂ ਕੀ ਸੋਚਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਊਗਾ? ਕਾਂਗਰਸ ਦੇ ਖਿਲਾਫ ਲੜਨ ਵਾਸਤੇ ਕੱਲਾ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤਿਆਰ ਹੈ।
ਕਾਂਗਰਸ ਦੇ ਖਿਲਾਫ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਪ੍ਰਧਾਨ ਹੈ। ਇਸ ਕਰਕੇ ਅਸੀਂ ਤੁਹਾਨੂੰ ਚੁਣੌਤੀ ਦਿੰਦੇ ਹਾਂ ਕਿ ਲੜਨਾ ਤੇ ਖੁੱਲ੍ਹ ਕੇ ਆ ਕੇ ਸਾਡੇ ਖਿਲਾਫ ਲੜੋ। ਇਹ ਜਿਹੜਾ ਸ਼ਿਕਾਇਤਾਂ ਦਾ ਤੁਸੀਂ ਸਿਸਟਮ ਇਲੈਕਸ਼ਨ ਕਮਿਸ਼ਨ ਕੋਲੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ੁਰੂ ਕੀਤਾ, ਇਹ ਮੈਂ ਸਮਝਦਾ ਬੁਜ਼ਦਿਲੀ ਵਾਲਾ ਕੰਮ ਹੁੰਦਾ। ਮੈਂ ਕੱਲੀ ਕੱਲੀ ਗੱਲ ਦਾ ਰੰਧਾਵਾ ਸਾਹਿਬ ਦੀ ਦਾ ਜਵਾਬ ਤਾਂ ਦੇ ਦੇਣਾ, ਪਰ ਮੈਂ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਸੁਚੇਤ ਵੀ ਕਰਦਾ ਕਿ ਜਿਹੜੇ ਮੈਂ ਕਹਿੰਦਾ ਹੁੰਦਾ ਸੀ ਨਾ ਕਿ ਆਹ ਜਿਹੜੇ ਸਾਡੇ ਨਾਲੋਂ ਟੁੱਟੇ ਆ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਲੀਗਲ ਲੜਾਈ ਦੇ ਵਿੱਚ ਫਸਾਉਣਾ ਚਾਹੁੰਦੇ ਆ, ਇਹ ਉਹਦੇ ਸਬੂਤ ਹੈ। ਅੱਜ ਇਹ ਇਹਨਾਂ ਦੀ ਭਾਈਵਾਲੀ ਜਿਹੜੀ ਹੈ, ਇਹ ਚਾਹੇ ਕੋਈ ਪੰਜ ਮੈਂਬਰੀ ਕਮੇਟੀ ਬਣੀ ਫਿਰਦੀ ਹੈ, ਚਾਹੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸਾਥੀ ਨੇ, ਇਹ ਸਾਰੇ ਕਾਂਗਰਸ, ਬੀਜੇਪੀ ਤੇ ਆਪ ਦੇ ਨਾਲ ਰਲ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹ ਨੁਕਸਾਨ ਕਰਨਾ ਚਾਹੁੰਦੇ ਆ। ਰੰਧਾਵਾ ਸਾਹਿਬ ਜ਼ਿਕਰ ਕਰਦੇ ਕਿ ਮੈਂ ਪਹਿਲਾਂ ਵੀ ਚਿੱਠੀਆਂ ਲਿਖੀਆਂ, ਇਲੈਕਸ਼ਨ ਕਮਿਸ਼ਨ ਨੂੰ ਕਹਿ ਰਿਹਾ ਕਿ ਮੈਂ ਪਹਿਲਾਂ ਵੀ ਲਿਖੀਆਂ, ਤੇ ਕਮਜ਼ੋਰੀ ਦੇਖੋ ਕਿੰਨੀ ਹੈ ਕਿ ਵਿੱਚ ਲਿਖਦੇ ਆ ਕਿ "I am raising these concerns in the capacity of a public spirited citizen and whistle blower." ਇਹ ਵਿਸਲ ਬਲੋਅਰ ਦਾ ਕੰਮ ਕਰ ਰਿਹਾ।